ਲਓ ਜੀ, ਅੱਜ ਆਪਾਂ ਪਹੁੰਚ ਗਏ ਕੁਰਾਲੀ। ਪਟਾਕਿਆਂ ਦੀਆਂ ਦੁਕਾਨਾਂ ਨੇ ਇੱਥੇ ਬਹੁਤ ਮਸ਼ਹੂਰ। ਆਹ ਦੇਖੋ, ਹੋਲਸੇਲ ਤੇ ਰਿਟੇਲ ਦੋਨੋਂ ਤਰ੍ਹਾਂ ਦਾ ਹਿਸਾਬ ਕਿਤਾਬ ਹੈ ਇੱਥੇ। ਦੇਖੋ ਕਿੱਡੇ ਕਿੱਡੇ ਪੈਕਿੰਗਸ ਨੇ ਜਿਹੜੀਆਂ ਪਟਾਕਿਆਂ ਦੀਆਂ। ਬਾਈ ਅੱਜ ਸਟਾਕ ਕਲੀਅਰ ਕਰ ਰਿਹਾ। ਦੇਖੋ, ਪਹਿਲਾਂ ਇਹ ਸਾਰਾ ਸਟੋਰ ਜਿੱਥੇ ਪਰਦਾ ਲੱਗਿਆ ਤੇ ਪਿਛਲੇ ਪਾਸੇ ਵੀ ਭਰਿਆ ਹੋਇਆ ਸੀ, ਪਰ ਹੁਣ ਇਸ ਸ਼ਾਪ ਦੇ ਵਿੱਚੋਂ ਕਹਿੰਦਾ ਅਸੀਂ ਸਟਾਕ ਕਲੀਅਰ ਕਰ ਰਹੇ ਹਾਂ।
ਆ ਪਾ ਦੇ 25 ਪੈਕਟ।
ਦੇਖੋ ਕਿੰਨੇ ਕਿੰਨੇ ਜਿਹੜੇ ਪਟਾਕਿਆਂ ਦੇ ਪੈਕਟ ਪਏ ਨੇ ਦੀਵਾਲੀ ਵਾਸਤੇ, ਜਿਹੜੀ ਪੰਜਾਬ, ਪੂਰੇ ਪੰਜਾਬ ਚੋਂ ਤੇ ਹੋਰ ਸਟੇਟਾਂ ਚੋਂ ਵੀ ਬਾਈ ਕਹਿੰਦਾ ਆਉਂਦੇ ਨੇ ਲੈਣ ਪਟਾਕੇ। ਇਹ ਦੇਖੋ ਤੁਸੀਂ, ਸਟਾਕ ਕਲੀਅਰੈਂਸ ਕਰਕੇ ਅੱਜ ਇਹਨਾਂ ਨੇ ਕਾਫੀ ਜ਼ਿਆਦਾ ਜਿਹੜੀ ਜਗ੍ਹਾ ਉਹ ਖਾਲੀ ਕਰ ਦਿੱਤੀ। ਇਹ ਦੇਖੋ ਤੁਸੀਂ। ਦੇਖੋ, ਇਹ ਵੀ ਪਟਾਕਿਆਂ ਦੀਆਂ ਵੈਰਾਈਟੀਆਂ। ਕੁਰਾਲੀ ਦੇ ਬਾਜ਼ਾਰ, ਪਟਾਕਿਆਂ ਦੀਆਂ ਹੋਲਸੇਲ ਦੀਆਂ ਦੁਕਾਨਾਂ। ਗੱਡੀ 'ਚ ਹੀ ਦਿਖਾ ਰਿਹਾ ਮੈਂ ਤੁਹਾਨੂੰ।
ਲਓ ਜੀ, ਦੇਖੋ ਕੁਰਾਲੀ 'ਚ ਪਟਾਕਿਆਂ ਦਾ ਬਾਜ਼ਾਰ, ਪਟਾਕੇ ਹੀ ਪਟਾਕੇ, ਹੋਲਸੇਲ ਦੀਆਂ ਦੁਕਾਨਾਂ ਨੇ ਅੱਜ।
ਦੇਖੋ ਦੋਨੋਂ ਸਾਈਡਾਂ ਤੇ ਦੇਖ।
ਦੋਨੇ ਸਾਈਡਾਂ ਤੇ ਪਟਾਕੇ ਹੀ ਪਟਾਕੇ ਨੇ, ਦੇਖੋ ਹਲਵਾਈਆਂ ਵਾਂਗ ਸਜਾਏ ਪਏ ਨੇ।
ਦੇਖੋ ਤੁਸੀਂ, ਕੁਰਾਲੀ ਦੇ ਨਜ਼ਾਰੇ ਨੇ। ਦੇਖੋ ਸਾਹਮਣੇ ਮੱਟੂ, ਆਹ ਮੱਟੂ ਦੇ ਕਿੱਡੇ ਕਿੱਡੇ।
ਆਹ ਦੇਖੋ ਸਾਰੇ ਪਾਸੇ ਪਟਾਕਿਆਂ ਦੀਆਂ ਦੁਕਾਨਾਂ, ਪਟਾਕੇ ਹੀ ਪਟਾਕੇ।
ਪ੍ਰਧਾਨ ਜੀ, ਅੱਗੇ ਦੇਖੋ ਤੁਸੀਂ ਕਿਵੇਂ ਗੱਡੀਆਂ ਖੜੀਆਂ ਨੇ ਪਟਾਕੇ ਲੈਣ ਲਈ।
ਹਾਂ।
ਇੱਧਰ ਦੇਖੋ, ਇਹ ਐਸ ਫਾਇਰ ਵਰਕਸ, ਅਰੋੜਾ ਫਾਇਰ।
ਟਰਾਈ ਕਰਕੇ ਆਏ ਸੀ, ਸਾਨੂੰ ਫਰਕ ਲੱਗਿਆ ਰੇਟਾਂ ਦਾ, 40% ਵਾਂਗ ਫਰਕ ਲੱਗਦਾ ਸਾਨੂੰ।
ਦੇਖੋ ਕੁਰਾਲੀ ਦੇ ਬਾਜ਼ਾਰ, ਹੋਲਸੇਲ ਦੀਆਂ ਦੁਕਾਨਾਂ ਪਟਾਕਿਆਂ ਦੀਆਂ। ਅੱਜ ਭਰਵਾ ਦੇਣੇ ਨੇ ਆਪਾਂ ਨੇ ਵੀ ਪਟਾਕੇ। ਆ ਦੇਖੋ, ਇੱਧਰ ਇਹਨਾਂ ਨੇ ਟੈਂਟ ਵਗੈਰਾ ਲਾ ਕੇ ਕਰਿਆ ਕੰਮ। ਸਾਹਮਣੇ ਵੀ ਦੇਖੋ, ਆ ਦੇਖੋ ਜੈ ਮਾਂ ਫਾਇਰ ਵਰਕਸ।
ਗੱਡੀਆਂ ਦੇਖੋ ਤੁਸੀਂ ਕਿਵੇਂ ਖੜੀਆਂ ਨੇ ਬਾਜ਼ਾਰਾਂ 'ਚ। ਇੱਧਰ ਧਿਆਨ ਦਿਓ। ਗੱਡੀਆਂ ਪਟਾਕੇ ਲੈਣ ਵਾਲਿਆਂ ਦੀਆਂ ਗੱਡੀਆਂ ਨੇ ਜੀ ਇਹ। ਦੇਖੋ ਪ੍ਰਧਾਨ ਜੀ, ਉਹ ਦੇਖੋ ਅੱਗੇ ਵੀ ਨੇ। ਆਹ ਦੇਖੋ, ਕਿਵੇਂ ਲਾਏ ਨੇ ਰੈਕ।